ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਮੱਕੀ ਨੂੰ ਪਾਣੀ ਤੇ ਦੂਜੀਆਂ ਮੋਟਰਾਂ ਵੀ ਚੱਲਦੀਆਂ ਨੇ। ਇਹ ਆਪਣੀ ਹੈਗੀ ਆ 9208, ਤਕਰੀਬਨ ਤਿਆਰ ਹੋ ਚੱਲੀ। ਜੂਨ ਦੇ 10 ਤਰੀਕ ਤੋਂ ਬਾਅਦ ਹੋ ਜੂਗੀ ਤਕਰੀਬਨ ਵਢਾਈ। ਤੇ ਦਾਣਾ ਪੂਰਾ ਹਾਰਡ ਹੋ ਗਿਆ। ਜਿਹੜੀ ਮੰਨ ਲਓ ਦਾਣੇ 'ਚ ਦੁੱਧ ਆ ਜਾਂਦੀ, ਉਹ ਸਾਰਾ ਖਤਮ ਹੋ ਗਿਆ ਤੇ ਦਾਣਾ ਹੋ ਗਿਆ ਕੈੜਾ। ਤੇ ਛੱਲੀ ਪੂਰੀ ਵਧੀਆ ਲੱਗੀ ਹੋਈ ਹੈ, 9208 ਆ। ਬਾਕੀ ਅੱਜ ਸ਼ਾਮ ਨੂੰ ਦੇਖਦੇ ਹਾਂ ਪਨੀਰੀ ਬੀਜਾਂਗੇ PR 126 ਦੀ। ਜਿਹੜੇ ਹਿਸਾਬ ਨਾਲ ਮੱਕੀ ਵੱਢੀ ਜਾਊਗੀ, ਖੇਤ ਖਾਲੀ ਹੋਈ ਜਾਣਗੇ, ਉਸ ਹਿਸਾਬ ਨਾਲ ਗਾਹਾਂ ਗਾਹਾਂ ਬੀਜੀ ਜਾਵਾਂਗੇ। ਬਾਕੀ ਵੀਡੀਓ ਪੂਰੀ ਦੇਖਿਓ, ਦਿਖਾਉਂਦੇ ਆ ਕੰਮਕਾਰ। ਬਾਕੀ ਮੱਕੀ ਦਾ ਪਾਣੀ ਆਪਾਂ ਕਰਾਂਗੇ, ਮੰਨ ਲਓ ਜਿਹੜੇ ਦਿਨ ਦੀ ਇਹਦੀ ਬਿਜਾਈ ਆ ਮੱਕੀ ਦੀ, ਉਹ ਤੋਂ ਹਫ਼ਤਾ ਪਹਿਲਾਂ ਪਾਣੀ ਬੰਦ ਕਰ ਦੇਣਾ, ਫੇਰ ਸਹੀ ਰਹਿੰਦਾ ਇਹ। ਤੇ ਜੇ ਪਹਿਲਾਂ ਆਪਾਂ ਪਾਣੀ ਬੰਦ ਕਰਦੇ ਹਾਂ, ਝਾੜ ਤੇ ਹੀ ਬਹੁਤ ਜ਼ਿਆਦਾ ਫਰਕ ਪੈਂਦਾ। ਤੇ ਗਿੱਲੀ ਹੋ ਰਹੇ ਹੇਠਾਂ ਹਲੇ ਹਲੇ ਤਾਂ ਮੱਕੀ ਹੇਠੋਂ। ਦੇਖੋ ਜੀ, ਦੂਈ ਮੋਟਰ ਤੇ ਪਨੀਰੀ ਕੰਨੀ ਗੇੜਾ ਮਾਰਨ, ਜਿਹੜੀ ਆਪਾਂ PR 131 ਦੀ ਬੀਜੀ ਤੀ। ਤੇ ਦੇਖੋ ਮਾਰਿਆ ਜੀ ਤੂਈਆਂ ਦੀਂਹਦੀਆਂ ਹੋਣਗੀਆਂ ਦੇਖੋ। ਬਾਕੀ ਥੋੜ੍ਹਾ ਜਿਹਾ ਜੰਮ ਘੱਟ ਲੱਗਦਾ ਪੌਦਾ। ਤੇ ਆਪਾਂ ਦੋ ਕਿਆਰੀਆਂ ਬੀਜੀਆਂ ਤੀ 8 ਕਿੱਲਿਆਂ ਦੀ। ਬਾਕੀ ਉੱਧਰ ਦੂਏ ਪਾਸੇ ਕਰ ਰਹੇ ਹਾਂ ਪਨੀਰੀ ਨੂੰ ਹੋਰ ਤਿਆਰ। ਪਹਿਲਾਂ ਆਪਣਾ ਰੂਟਾਵੀਟਰ ਨਾਲ ਵਾਹ ਕੇ ਛੱਡਿਆ ਹੋਇਆ ਸੀ ਤੇ ਹੁਣ ਅੱਜ ਹਲ ਮਾਰ ਰਹੇ ਹਾਂ। ਬਾਕੀ ਮੱਕੀ ਨੂੰ ਚੱਲ ਰਿਹਾ ਪਾਣੀ ਆਹ ਮੋਟਰ ਤੇ ਵੀ। ਇੱਧਰਲੀ ਖੜਾਈ ਹੋਈ ਆ, ਹਲੇ ਇੱਧਰਲੀ ਮੱਕੀ ਗਿੱਲੀ ਆ ਤੇ ਉਹ ਪਰਲੀ ਮੱਕੀ ਨੂੰ ਚੱਲਦਾ ਉੱਧਰਲੀ ਪਾਸੇ ਮੋਟਰ। ਬਾਕੀ ਦਿਖਾਉਂਦੇ ਆ ਜਾ ਕੇ ਕੰਮਕਾਰ। ਮਨਾ ਲੱਗਿਆ ਹੋਇਆ ਵਾਹੁਣ, ਕਰਦੇ ਆ ਤਿਆਰ ਪਨੀਰੀ ਵਾਲਾ। ਆ ਗਏ ਜੀ ਖੇਤ 'ਚ, ਇੱਧਰ ਕਰ ਰਹੇ ਆ ਆਪਾਂ ਪਨੀਰੀ ਵਾਸਤੇ ਤਿਆਰ। ਪਹਿਲਾਂ ਰੂਟਾਵੀਟਰ ਨਾਲ ਵਾਹਤਾ ਤੀ ਦੋ ਵਾਰ ਤੇ ਹੁਣ ਹਲਾਂ ਨਾਲ ਵਾਹ ਕੇ ਦੋ ਤਿੰਨ ਵਾਰ ਫਿਰ ਮਾਰਦੇ ਆ ਸੁਹਾਗਾ। ਬਾਕੀ ਇੱਧਰਲੇ ਪਾਸੇ ਤੱਕ ਆਪਣੀ ਮੱਕੀ ਆ ਜਾਂਦੀ ਆ, ਉਹ ਪਰੇ ਵੀ ਆਪਣੇ ਖੜ੍ਹੀ ਆ।
ਚੱਲਦਾ ਟਮਾਟਰੀ 13 ਹਲਾਂ ਤੇ। ਬਾਕੀ ਰੂਟਾਵੀਟਰ ਨੇ ਜ਼ਮੀਨ ਤਾਂ ਬਰੀਕ ਏ ਕਰੀ ਹੋਈ ਆ, ਹਲਾਂ ਨਾਲ ਆਇਆ ਮਾੜੀ ਕੁ ਹਵਾ ਲੱਗ ਜੂ ਹੋਰ, ਜਿਹੜੀ ਜ਼ਮੀਨ ਮਾੜੀ ਮੋਟੀ ਗਿੱਲੀ ਆ। ਤੇ ਇੱਕ 13 ਹਲ ਆਪਾਂ ਹੋਰ ਕਰਾਏ ਨੇ ਹੁਣ ਨਵੇਂ। ਆਹੀ ਵੀਰ ਉਹਨਾਂ ਤੋਂ, ਆਪਣੇ ਪਿੰਡ ਦੇ ਹੀ ਵੀਰ ਨੇ, ਉਹ ਬਣਾਉਂਦੇ ਨੇ ਤੇ ਪੂਰੇ ਵਧੀਆ ਚੱਲਦੇ ਨੇ। ਹਲਾਂ ਨੂੰ ਟੈਨ ਲੱਗੀ ਹੋਈ ਆ ਸੰਗਰੀਆਂ ਦੀ, ਜਿਹੜੇ ਸੰਗਰੀਆਂ ਦੇ ਹਲ ਬਣਾਉਂਦੇ ਨੇ, ਉਹ ਟੈਨ ਲਾਈ ਹੋਈ ਆ ਸੇਮ। ਤੇ ਪੂਰੇ ਵਧੀਆ ਲੱਗਦੇ ਨੇ ਹਲ, ਇੱਕ ਨੰਬਰ। ਤੇ ਟਰੈਕਟਰ ਵੀ ਹੱਸ ਕੇ ਖਿੱਚਦਾ ਪੂਰਾ। ਬਾਕੀ ਰੈਲੇ ਵੀ ਵਧੀਆ ਨੇ ਪੂਰੇ। ਪਹਿਲੇ ਹਾਈ 'ਚ ਚੱਲਦਾ ਏ ਸਵਰਾਜ। ਹਾਲੇ ਗਿੱਲੀ ਨਿਕਲਦੀ ਆ ਥੋੜ੍ਹੀ ਜ਼ਮੀਨ, ਹਵਾ ਲੱਗ ਜੂਗੀ।